ਹੁਸ਼ਿਆਰਪੁਰ ਖੇਤੀ ਕਾਨੂੰਨਾਂ ਲੈ ਕੇ ਦਿੱਲੀ ਸਰਹੱਦਾ ਤੇ ਸੰਘਰਸ਼ ਕਰ ਰਹੇ ਕਿਸਾਨ ਸਬੰਧੀ ਦਿੱਤੇ ਵਿਵਾਦਿਕ ਬਿਆਨ ਦੇ ਰੋਸ ਵੱਜੋਂ ਨੌਜਵਾਨਾਂ ਵੱਲੋਂ ਸਾਬਕਾ ਕੈਬਨਿਟ ਮੰਤਰੀ ਸਿਕਸ਼ਨ ਸੂਤ ਦੇ ਘਰ ਤੇ ਸੁੱਤੇ ਗੋਹੇ ਵਾਲੇ ਮਾਮਲੇ 'ਚ ਪੁਲਿਸ ਵੱਲੋਂ ਦਰਜ ਕੀਤੇ ਕੇਸ ਨੂੰ ਰੱਦ ਕਰਵਾਉਣ ਲਈ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮਿੰਨੀ ਸਕੱਤਰ ਹੁਸ਼ਿਆਰਪੁਰ ਸਾਹਮਣੇ ਅਣਮਿੱਥੇ ਸਮੇਂ ਲਈ ਵਿਸ਼ਾਲ ਰੋਸਦਰਨਾ ਲਗਾ ਦਿੱਤਾ ਤਰਨੇਟ ਹੁਸ਼ਿਆਰ ਜਿਨੇ ਤੋਂ ਇਲਾਵਾ ਕਪੂਰਥਲਾ ਜਲੰਧਰ ਗੁਰਦਾਸਪੁਰ ਚਲਿਆੰਦੇ ਕਿਸਾਨਾਂ ਵੱਲੋਂ ਵੀ ਸਮਰਥਿਤ ਕੀਤੀ ਗਈ ਹੈ ਤਰਨੇਲ ਸੰਬੋਧਿਤ ਕਰਦੇ ਆ ਵੱਖ-ਵੱਖ ਬੁਲਾ ਰਹੇ ਨੇ ਜ਼ਿਲ੍ਹਾ ਪੁਲਿਸ ਵੱਲੋਂ ਪਾਛਪਾ ਦੇ ਦਬਾਅ ਹੇਠ ਨੌਜਵਾਨ ਖਿਲਾਫ سنگੀਨ ਧਾਰਾਵਾਂ ਤਹਿਤ ਦਰਜ ਕੀਤੇ ਗਏ ਮਾਮਲਿਆਂ ਤੁਰੰਤ ਰੱਦ ਕਰਨ ਦੀ ਮੰਗ ਕਰਦੇ ਆ ਕਿ ਹੈ ਕਿ ਜਦੋਂ ਤੱਕ ਇਹ ਮਾਮਲੇ ਰੱਦ ਨਹੀਂ ਹੋ ਜਾਂਦੇ ਉਦੋਂ ਤੱਕ ਇਹ ਸੰਘਰਸ਼ ਇਦਾ ਹੀ ਜਾਰੀ ਰਹੇਗਾ ਦੇ ਵਿੱਚ ਇਨਸੀਡੈਂਟ ਹੋ ਗਿਆ ਜਿਹੜਾ ਨੌਜਵਾਨਾਂ ਤੇ ਪਰਚਾ ਦਰਜ ਹੋਇਆ ਨਾ ਜਿਨ੍ਹਾਂ ਨੇ ਉਹ ਸੂਤ ਸਾਹਿਬ ਦੇ ਨਾਲ ਕੋਈ ਝਗੜਾ ਹੋਇਆ ਉਹਦੇ ਵਿੱਚ ਅਸੀਂ ਇਹ ਜਿੰਨਾ ਕਿਸਾਨ ਜਿੱਥੇ ਬੰਦੀਆਂ ਦਾ ਅੱਜ ਦਾ ਇਕੱਠ ਆ ਉਹ ਸਾਰੀਆਂ ਜਿੱਥੇ ਬੰਦੀਆਂ ਦੇ ਆਗੂ ਸਹਿਬਾਨ ਐਸਐਸਪੀ ਸ਼ਹਿਰਪੁਰ ਸਾਹਿਬ ਨੂੰ ਮਿਲੇ ਅਸੀਂ ਉਹਨਾਂ ਨੇ ਇੱਕ ਐਸੇਟੀ ਬਣਾਈ ਹੈ ਜਿਹੜਾ ਅਗਲਾ ਐਲਾਨ ਮਤਲਬ ਸਾਡੀ ਅੰਦਰ ਹੋਈ ਹੈ ਉਹ ਅਸੀਂ ਹੁਣ ਮੰਚ ਤੋਂ ਕਰਨ ਜਾ ਰਹੇ ਆਜੋ ਮੰਚ ਚਲੋ ਚਲੋ ਤੇ ਉਹ ਵੀ ਸਹਾਇ ਸੰਗਤ ਦੇ ਚਰਨਾਂ 'ਚ ਬੈਠੇ ਆ ਵੀਰੋ ਇਹ ਜਿਹੜਾ ਅੰਦੋਲਨ ਆਪਾਂ ਹਸ਼ਿਆਰਪੁਰ ਦੇ ਵਿੱਚ ਲੜਨਾ ਪੈ ਗਿਆ ਚਲੋ ਉਹ ਸੁਬੰਧ ਵਿੱਚ ਤੁਹਾਡਾ ਹੁਕਮ ਦੇ ਬੱਚੇ ਅਸੀਂ ਅੰਦਰ ਜਾ ਕੇ ਆਏ ਆ ਜਿਲ੍ਹਾ ਪ੍ਰਸ਼ਾਸਨ ਹਿਆਰਪੁਰ ਦੇ ਕੋਲ ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਨਮੇ ਦਾ ਜਾ ਕੇ ਆਪਣਾ ਪੱਖ ਰੱਖਿਆ ਜੋ ਤੁਹਾਡੀਆਂ ਭਾਵਨਾਵਾਂ ਇਨਵੇਂ ਦੇ ਅਸੀਂ ਉਵੇਂ ਰੱਖਿਆ ਜਾ ਕੇ ਜਿਲ੍ਹਾ ਪ੍ਰਸ਼ਾਸਨ ਦੇ ਅੱਗੇ ਐਸਐਸਪੀ ਸਾਹਿਬ ਨਾਲ ਬੜੀ ਲੰਬੀ ਗੱਲ ਹੋਈ ਆ ਕਿ ਜਿਹੜੀ ਬਧਿਕੀ ਅਸੀਂ ਵੀ ਮਹਿਸੂਸ ਕਰਦੇ ਸੀ ਕਿ ਸਾਡੇ ਨੌਜਵਾਨ ਵੀਰਾਂ ਨਾਲ ਹੋ ਹੋ ਰਹੀ ਆ ਜਾਂ ਕੀਤੀ ਜਾ ਰਹੀ ਆ ਉਹ ਨੂੰ ਕੋਈ ਜਿੰਨਾਂ ਕਪਾਲਾ ਆਪਾਂ ਸਾਰੇ ਮੈਂ ਤੁਸੀਂ ਕੀਤਾ ਪਹਿਲਾਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿੰਨੀਆਂ ਸੰਗਤਾਂ ਪਹੁੰਚੀਆਂ ਜਿਹੜਾ ਆਪਣੇ ਵਿੱਚ ਇੱਕ ਕੌਖਲਾ ਸੀ ਕਿ ਸਾਡੇ ਜਿਹੜੇ ਨੌਜਵਾਨ ਵੀਰ ਆ ਇਹਨਾਂ ਦੇ ਨਾਲ ਕੋਈ ਐਸਾ ਨਾ ਹੋ ਜAVE ਕਿ ਸਾਡੇ ਸਾਰੇ ਅੰਦੋਲਨ ਦਾ ਮਤਲਬ ਦਿਸ਼ਾ ਖਰਾਬ ਹੋ ਜਾਵੇ ਉਹਨੂੰ ਕਵਰ ਅਪ ਕਰ ਲਈ ਉਹ ਮਸਲੇ ਦਾ ਹੱਲ ਕਰ ਲਈ ਅਸੀਂ ਐਸਐਲਪੀ ਸਾਹਿਬ ਨਾਲ ਗੱਲ ਕੀਤੀ ਆ ਸਾਰੇ ਨੁਮਾਇੰਦਿਆਂ ਨੇ ਕੀਤੀ ਆ ਉਹ ਲਗਭਗ ਤੁਹਾਡੀ ਗੱਲ ਮੰਨ ਲਈ ਗਈ ਆ ਜੋ ਸੰਗਤ ਦੀ ਗੱਲ ਸੀ ਤੇ ਉਹਦਾ ਐਲਾਨ ਹੋਲੇ ਹੀ ਸਾਹਿਬ ਜੀ ਅਸੀਂ ਅਪੀਲ ਕਰਾਂਗੇ ਕਿ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੇ ਐਸਐਸਪੀ ਸਾਹਿਬ ਦੀ ਗਵਾਹੀ ਦੇ ਵਿੱਚ ਐਸਐਟਟੀ ਬਣਾਈ ਗਈ ਸੀ ਮੈਂ ਹੀ ਬੇਨਤੀ ਕਰਾਂਗਾ ਕਿ ਸਾਰੀਆਂ ਕਿਸਾਨ ਜੱਟਾਂ ਬੰਦਿਆਂ ਵੱਲੋਂ ਉਸ ਸਮੂਹੀ ਐਸਐਟਟੀ ਦੀ ਟੀਮ ਕੋ ਪਲੀਜ਼ ਦੋ ਕੁ ਮਿੰਟ ਲਈ ਮਸਤੇ ਆਵੋ ਕਿ ਜਿਹੜਾ ਅਗਲਾ ਮਾਮਲਾ ਨਹੀਂ ਉੱਤੋਂ ਹੀ ਕਰਦੇ ਉਹ ਤੋਂ ਕਰਦੇ ਕਿ ਸਾਰੀ ਸਟੇਪ ਉਹ ਸਮੂਹੀ ਪੁਲਿਸ ਅਫਸਰਾਂ ਦੀ ਟੀਮ ਐਸਐਟਟੀ ਦੀ ਟੀਮਸ ਆਪਣੇ ਸਮੂਹੀਆਂ ਕਿਸਾਨ ਜੱਟਾਂ ਬੰਦਿਆਂ ਵੱਲੋਂ ਬੇਨਤੀ ਕਰਾਂਗੇ ਉਸ ਟੀਮ ਦੀ ਟੀਮ ਨੂੰ ਕਿ ਉਹ ਆਏ ਇਹ ਸਾਡੇ ਕਿਸਾਨ ਜਿਹਾ ਵਧੀਆ ਨੇ ਆ ਗਏ ਮੈਂ ਤੇ ਭਵਾਣੇ ਤੋਂ ਆਇਆ ਯਾਰ ਉਹ ਮੁਹੀ ਕਾਰਵਾਈ ਵੀ ਸਾਡੇ ਨਾਲ ਕਮਿਟੀ ਦੀ ਜਾ ਰਹੀ ਹੈ ਜਾਨਾ ਨਾ ਉਹਦਾ ਮੋਰਫਾ ਜਾਨਾ ਨਹੀਂ ਕੋਈ ਬੰਦੇ ਇਹ ਕਰਕੇ ਸਾਰੇ ਬਹੁਤ ਕਰੀ ਆਪਾਂ ਰੋਕੀ ਆਪਾਂ ਇਹ ਨਹੀਂ ਦੇ ਸਕੀਏ ਤੇ ਸਾਡੇ ਵੀ ਦੇ ਦਾ ਇਤਰਾ ਮਾਹੌਲ ਆ ਉਹ ਵੀ ਆਪਾਂ ਸ਼ਾਂਤ ਬਈ ਰੱਖੀਏ ਸੋ ਕਿਰਪਾ ਕਰਕੇ ਬੋਲਦੀ ਹੈ ਜੀ ਆਪਾਂ ਬਸ ਤੁਰ ਪੈਣਾ ਹੁਣ 11:00 ਵਜੇ ਮੈਂ ਮਾਈਕ ਵਧੀਆ ਮਾਹੌਲ ਦੇ ਵਿੱਚ ਸਾਡੀ ਨੇੜੇ ਕਰਦੇ ਬੜੇ ਵਧੀਆ ਮਾਹੌਲ ਦੇ ਵਿੱਚ ਸਾਡੀ ਇਹਨਾਂ ਦੇ ਜੁਨਨ ਦੇ ਲੀਡਰ ਨਾਲ ਗੱਲਬਾਤ ਹੋਈ ਹੈਗੀ ਆ ਨੇੜੇ ਕਰਦੇ ਬੜੇ ਵਧੀਆ ਮਾਹੌਲ ਦੇ ਵਿੱਚ ਸਾਡੀ ਇਹ ਜੁਨਨ ਦੇ ਲੀਡਰ ਨਾਲ ਗੱਲਬਾਤ ਹੋਈ ਹੈਗੀ ਆ ਜੋ ਵੀ ਇਹਨੀਆਂ ਮੰਗਾ ਸੀਗੀਆਂ ਉਹ ਪ੍ਰਵਾਨ ਕਰ ਲਈਆਂ ਗਈਆਂ ਹੈਗੀਆਂ ਨੇ ਅੱਗੋਂ ਜਿਹੜੀ ਕਾਰਵਾਈ ਹੈਗੀ ਉਹ ਜਾਰੀ ਹੈਗੀ ਹੈ ਬਸ ਇਹਨੇ ਤੁਸੀਂ ਪਰ ਹੋਰ ਕਰਦੇ ਪਰ ਠੀਕ ਹੈ ਜੀ ਜੋ ਇਹਨਾਂ ਨੇ ਜੋ ਇਹਨਾਂ ਨੇ ਬੇਨਤੀ ਪ੍ਰਵਾਨਨ ਕੀਤੀ ਸੀਗੀ ਉਹ ਕਹਿੰਦੇ ਵੀ ਪ੍ਰਵਾਨ ਕਰ ਲਈ ਹੈਗੀ ਆ ਜੋ ਮੰਗਾ ਸੀਗੀਆਂ ਸਾਰੀਆਂ ਮੰਨ ਲਈ ਗਈਆਂ ਧੰਨਵਾਦ ਇਹਨਾਂ ਫੌਜਾਂ ਦੀ ਜਿਹੜੀਆਂ ਕੰਨੀਆਂ ਭਰਾਵਾਂ ਹਟਾਉਣ ਦੀ ਗੱਲ ਹੀ ਸਮੁੱਚਾ ਪਰਚਾ ਕਿਲਸਾ ਹੋਊਗਾ। ਭਰਾਵਾਂ ਹਟਾਉਣ ਦੀ ਗੱਲ ਹੀ ਸਮੁੱਚਾ ਪਰਚਾ ਕਿਲਸਾ ਕਰਾਉਣਾ ਜ਼ਾਹਲਾਨ ਕਰ ਦਿੱਤਾ। ਉਹ ਸੋਚੀ ਅੱਜ ਵੀ ਅੱਜ ਵੀ ਕਰੂੰਗਾ ਸਰਦਾਰ ਕੁਮਰਤੀ ਸਿੰਘ ਜੀ ਰਣਾ ਉਹ ਤਾ ਵੀਰੋ ਇਹ ਨੌਜਵਾਨ ਪਹਿਲੇ ਦਿਨ ਤੋਂ ਸਾਡੇ ਨਾਲ ਆ ਤੁਸੀਂ ਸਾਰੇ ਜਾਓ ਤੇ ਤੁਹਾਡੇ ਜ਼ਿਲ੍ਹੇ ਦਾ ਇਹਦੇ ਤੇ ਨੌਜਵਾਨ ਹੁੰਦੇ ਸਾਲ ਅੱਜ ਘਰਨਾ ਸਿਗਾ ਕਿਸਾਨ ਇਥੇ ਬੰਦੀਆਂ ਸਪੈਸ਼ਲੀ ਐਸਐਸਪੀ ਸਾਹਿਬ ਨਾਲ ਮਿਲਿਆ ਹਾਂ ਜੀ ਪਰ ਕੇਸ ਡਿਸੀਜਨ ਤੇ ਪਹੁੰਚਿਆ ਬੁਲਿਸ ਬੋਰਡ ਸੋ ਉਹਨਾਂ ਦੇ ਕੁਝ ਗਲੇ ਸ਼ਿਕਵੇ ਸਿਗੇ ਉਹਨਾਂ ਨਾਲ ਮੀਟਿੰਗ ਕੀਤੀ ਹੈਗੀ ਆ ਤੇ ਜਿਹੜੀ ਉਹਨਾਂ ਦੀ ਕੋਈ ਬੇਨਤੀ ਜਿਹੜੀ ਕੀਤੀ ਸੀ ਉਹ ਪ੍ਰਵਾਨ ਕਰ ਲਈ ਗਈ ਹੈਗੀ ਆ ਕੁਝ ਮੰਗਾ ਸੀਗੇ ਉਹਨਾਂ ਦੀਆਂ ਪਰਚੇ ਸੰਬੰਧ ਵਿੱਚ ਉਹ ਪ੍ਰਵਾਨ ਕਰ ਲਈ ਗਈ ਹੈਗੀ ਜੀ ਉਹਨਾਂ ਦੀ ਮੇਨ ਮੰਗ ਸੀ ਪਰਚਾ ਰੱਦ ਕੀਤਾ ਜਾਵੇ ਹਾਂ ਜੀ ਉਹ ਦੱਸ ਦਿੱਤਾ ਵੀ ਐਸਆਈਟੀ ਮੇਰੀ ਅਗਵਾਈ ਚ ਬਣੀ ਹੈਗੀ ਆ ਤੇ ਬਹੁਤ ਛੇਤੀ ਜੋ ਸਹੀ ਤਫਤੀਸ਼ ਕਰਕੇ ਜੋ ਸਹੀ ਹੈਗਾ ਮਕਦਮੇ ਨੂੰ ਉਸ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ